ਤੁਸੀਂ ਜੋ ਪਰੰਦੀਪੁਰੀ ਆਪਾਂ ਸਾਡੀ ਟੀਮ ਦਜੀਆ ਹੋਰ ਕਿਹੜੀ ਹੈ ਇਹ 파ਰੋਂ ਆਈ ਹੈ ਪਰੋਂ ਤੁਸੀਂ ਜੋ ਪਰੰਦੀਪੁਰੀ ਆ ਚਲ ਠੀਕ ਹੈ ਇੱਥੇ ਨਾਂਜ ਬਣ ਲੈਣਗੇ ਸੋਣ ਤੈਨੂੰ ਕੋਈ ਕਾ ਪੈਂਦਾ ਕਿਹਦੇ ਪੈਂਦੇ ਪਰੰਦੀਪੁਰੀ ਇਹਦਾ ਹਾਂਜੀ ਹਾਂਜੀ ਹਾਂ ਇਹ ਬੂੰਦਾਂਾਂ ਨੂੰ ਲੈਣ ਤੇ ਕਹਿੰਦੇ ਜੀ ਹਾਂਜੀ ਇਹ ਰਾਂ ਛਕਲਾਂ ਰਲ ਜਾਂਦੀਆਂ ਇੱਕੋ ਜਿਹੀਆਂ ਹੁੰਦੀਆਂ ਬੰਦੇ ਦੀਆਂ ਹੋਰ ਕੇ ਭੁਹਾਨਦਾ ਪਲੇਖਾ ਪਾਉਂਦਾ ਨਾ ਛਕਲਾਂ ਛਕਲਾਂ ਰਲ ਜਾਂਦੀਆਂ ਹੁੰਦੀਆਂ ਤੁਹਾਡੀ ਬੋਡੀ ਨਹੀਂ ਰਲਦੀਆਂ ਖਾਦੇ ਪਕੌੜੇ ਪਕਾੜੇ ਫਿਰ ਓਰੇ ਰੱਜੇ ਜੇ ਬੜਾ ਢੰਗੋਂ ਆ ਗਏ ਲੰਗਰ ਕਿੰਨਾ ਲੱਗਾ ਯਾਰ ਲੰਗਰ ਦੇ ਵਿੱਚ ਲੰਗਰ ਪਨੀਰ ਅੱਛਾ ਤੇ ਸਾਗ ਆਹੋ ਸਾਗ ਸਾਗ ਜਨੇਬੀਆਂ ਗਾਇ ਵਾਲੀ ਰੋਟੀਆਂ ਕਿ ਕੱਲਾ ਸਾਗ ਹੀ ਆ ਮੈਂ ਸੌਗੀ ਬਣਾਇਆ ਬਾਬੇ ਅੱਛਾ ਕਿਦੋਂ ਦੇ ਇੱਥੇ ਜੇ ਤੇ ਹੁਣ ਕੱਲ ਦੇ ਕੱਲ ਦੇ ਚੱਲਣ ਦੇ ਕੰਮ ਰਾਤ ਦੀ ਰਾਤ ਵੀ ਇੱਥੇ ਰਹਿੰਦੇ ਜੀ ਨਹੀਂ ਪਿੰਡ ਹੱਡ ਟੋਲ ਹਾਂ ਆਇੜਾ ਉਹ ਉਹ ਨਰੋਪਾ ਅੱਛਾ ਇਹ ਕਿਹੜੇ ਪਿੰਡ ਦਾ ਗੁਰਦੁਆਰਾ ਠੀਕਾ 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 ਟੋਲ ਲੰਘਦੀਆਂ ਦੋਵਾਂ ਪਿੰਡਾਂ ਦਾ ਹੀ ਆ ਕਿਤੇ ਦਾ ਉਹ ਨਹਿਰ ਦੀ ਵਿੱਚ ਆ ਜਾਂਦੀ ਇਹਨੂੰ ਠੱਟੀ ਬਣਾਦਾ ਫੇਰ ਵੇ ਸਾਡੇ ਨਾ ਰਲ ਜਣਾ ਹੀ ਇਹ ਲੋਕੋ ਨੇ ਇਹ ਗੱਲ ਥੋੜੀ ਹੈਗੇ ਟਾਈਮ ਹੀ ਨਹੀਂ ਸਮਝਦੇ ਵੀ ਟਾਈਮ ਨਾ ਜਾਣਾ ਗਰਾਊਂਡ 'ਚ ਨਹੀਂ ਜਾਣਾ ਯਾਰ ਪੰਜਾਬ ਦੀ ਧਰਤੀ ਕਰੋ ਨਿਕਲਦੇ ਮਜਾਜਾਂ ਦੇ ਨਾਲ ਉਹ ਦੁੱਲੇ ਨੂੰ ਉਹਨੂੰ ਕਹੇ ਦੁੱਲਾ ਜੇ ਤਿਆਰ ਹੈ ਦੁੱਲੇ ਨੂੰ ਤੋਰ ਓਏ ਮੁੰਡੇ ਕੋਲ ਨਾ ਤੂੰ ਤੈਨੂੰ ਵੀ ਜਾਓ ਬੱਲੇ ਰੈਡੀ ਹੈ ਕਿ ਨਹੀਂ ਕਮੈਂਟਰੀ ਦਾ ਮਾਹੌਲ ਲੱਗਾ 31 ਉਹ ਵੀ ਕਬੱਡੀ ਦੇ ਗਰਾਊਂਡ ਵਿੱਚ ਹੋ ਚੁੱਕਿਆ ਆ ਵੀ ਗਿੰਦਾ ਨਾਮ ਗਿੰਦਾ 100 ਸੰਭ ਗਿਆ ਉਧਰਲੇ ਪਾਸੇ ਲਾਭਪ੍ਰੀਤ ਲਾਭ ਨਾਲ ਨਸੀਬ ਪੁੱਲਰ ਤੇ ਸੁਖਪ੍ਰੀਤ ਸੁਖੂ ਬੋਇਨਵਾਲ ਤੋਂ ਉਧਰ ਡਾਕਟਰ ਰਮਬੀਪਰੀਆ ਹੈ ਰਾਦਾ ਬੰਬਿਆ ਏਕਮਾ ਤੇਰੇ ਵੀ 3-5000 ਦੇ ਆ ਯੋਧਾ ਸਰਪੰਚ ਪਡਾਲਾ ਦਾ ਕਹਿੰਦਾ ਗੁਰਜੰਟ ਵੀ ਵੀਰ ਕਹਿੰਦੇ ਆ ਕਿ ਇਹ ਕਦੇ ਵੀ 3-5000 ਦੇ ਇੱਥੇ ਰੱਖੋ ਨਾ ਕੰਨਾ ਇਹ ਸ਼ਕਾਰਾਂ ਵਾਲਾ ਸ਼ਕਾਰਾਂ ਦੀ ਖੇਡ ਤੋਂ ਨਾ ਟਾਈਮ ਫਾਰਮੈਟ ਤੇ ਜਗਰੂ ਫਾਰਮੈਟ ਸਾਰੇ ਦਾ ਧੰਨਵਾਦ ਆ ਸਾਹਮਣੇ ਖੜੇ ਵਾਲਾ ਜੀਵਨ ਇਸ ਸਮੇਂ ਰੇਡ ਪਾ ਰਿਹਾ ਜਿਹੜੇ ਅਮਰਤ ਸਰਦਾ ਕਹਿੰਦੇ ਬੰਨਿਆ ਪਰੰਨਿਆ ਪਿੰਡ ਉਹ ਖੇਰੇ ਵਾਲਾ ਕਹਿੰਦੇ ਵੀ 20 ਸਾਡੇ ਵੱਲੋਂ ਹੈ ਮੱਖਰ ਸਿੰਘਾ ਕੁਰੀਆ ਆ ਸਾਹਮਣੇ ਦੇਖ ਲੈ ਵੀ ਰੌਣਕਾਂ ਪੱਢੀਆਂ ਫਰੰਦੀਪੁਰੀਆ ਉਦੋਂ ਕਰਦੇ ਨਾ ਤੇ 1 ਤੇ 3 ਤੇ 1 ਤੇ ਦੇ ਕੱਢਦੇ ਨੇ ਜਿੱਤ ਲਾ ਲ ਨੀ ਚੱਕਦੀ ਇਹ ਤਾਂ ਕੱਢਦੇ ਵਿੱਚ ਆਹ ਵੇ ਬੱਡੀ ਬੋਏ ਖੜਾ ਹੋਣੀ ਹੈ ਨਾ ਪਰਲੇ ਬਨੇ ਹੋ अवढ कटर कटर गर्ने इधर ओ तेन इधर हो अवढ राइउ इधरमा सामने चार आइजहरु पुत स्वरले परे नै नै इथो इधर हो न इधर हो भन्दिए न नन्जी ਕਿਹਦੇ ਨੇ ਹਾਂ ਗਾਪਸ਼ਾ ਕਰਦਾਂਗੇ ਟਾਈਮ ਕੀ ਕੀ ਹੈ ਇਹਨੂੰ ਪੁੱਛੋ ਜੋ ਤੀਨ ਨੂੰ ਬੰਦੇ ਨੂੰ ਜੇਤੀ ਟਾਈਮ ਕੀ ਮੈਂ ਜੋਤੀ ਨੂੰ ਪਤਾ ਨਾ ਟਾਈਮ ਹੈ ਹੈ ਵਾਲੇਕਮ ਮੂੰਹ ਤੇ ਨਾ ਲਾਇਓ ਉਹ ਰੰਗ ਵੱਖਰਾ ਵੱਖਰਾ ਦਿਨ ਨਹੀਂ ਬੰਦੀ ਲੈਣ ਲੱਗਾ ਫੱਬਣਾ ਉਹ ਨੀ ਲੈ ਜਾ ਇੱਥੇ ਰੰਗ ਵੱਖਰਾ ਵੱਖਰਾ ਸਿਹਰੇ ਕਰਵਾ ਭਾਈ ਇਹਨੂੰ ਲੈ ਲਾਉਣਾ ਪੈਣਾ ਦੂਜਾ ਦੇ ਕੁੜੀਆਂ ਜਾਗਣਾ ਨਹੀਂ ਤੂੰ ਕਿੰਨੇ ਗੰਦੇ ਹੋਏ ਹੋ ਇਹਨੂੰ ਰਸਾ ਆਦਲ ਕਿੰਨਾ ਫੇਜਾਉਂਗਾ ਕਿਉਂ ਆ ਦੋ ਦੋ ਨੂੰ ਸਾਰੇ ਪੈਦੇ ਟਟ ਕੇ ਆ ਜਾ ਮਨੂੰ ਲੱਭੇ ਸਫਰ ਕਿਧੋਂ ਦਿੰਦਾ ਹੋ ਨਾ ਮੈਂ ਮੋਟਾ ਉਹ 3 ਨੰਬਰ ਦਾ ਨੂੰ ਪੜਾਵਾ ਗੁਰਿਆ ਉਹ ਗੁਰਿਆ ਇੱਕੋ ਜਿਹੀ ਹੈ ਇੱਕ ਗੱਲ ਕੋਣ ਕਰਦਾ ਹਾਂ ਉਹਦੋਂ ਮਸਾ ਫਰਕ ਦੋ ਕੋ ਪੁਆਇੰਟ ਦਾ ਫਰਕ ਆ ਸੋਹਣਾ ਛੇੜ ਘਾਟਾ ਦੋ ਛੇੜ ਹਾਂ ਆ ਗਾਂ ਪਸ਼ੂ ਕਿਹਦਾ ਤੱਕਦੀ ਆ ਫੜਲਾ ਮੈਂ ਇੱਕ ਰੀਣੀ ਖਾਇਆ ਇਹਨੂੰ ਥੋੜਾ ਕਰ ਕੱਟ ਕੇ ਮੜਦਾ ਨਾ ਕੰਮ ਕਰੂਗਾ ਕੋਈ ਨਹੀਂ ਬਣਾ ਚਿੰਤਾ ਨਹੀਂ ਚਿੰਤਾ ਨਹੀਂ ਨਾ ਰਾਮ ਲਾਈ ਨੂੰ ਨਹੀਂ ਕਰਨਾ ਹਾਂ ਜੀ ਚੰਦ ਲੋਕੇ ਦੇ ਮਾਤਾ ਬਦੋਂਦੇ